ਆਹ ਵੇਖੋ ਜੀ, ਕਿਸਾਨਾਂ ਵੱਲੋਂ ਫਤਿਹ ਜੰਗ ਸਿੰਘ ਬਾਜਵਾ ਨੂੰ ਘੇਰ ਲਿਆ ਗਿਆ ਹੈ ਰਸਤੇ 'ਚ, ਜੋ ਰੈਲੀ 'ਚ ਜਾਣ ਦੀ ਕੋਸ਼ਿਸ਼ ਕਰ ਰਹੇ ਨੇ।
ਮੋਦੀ ਸਰਕਾਰ
ਮੁਰਦਾਬਾਦ! ਮੁਰਦਾਬਾਦ!
ਮੋਦੀ ਸਰਕਾਰ ਮੋਦੀ ਸਰਕਾਰ ਕਿਸਾਨ ਮਜ਼ਦੂਰ ਏਕਤਾ
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ
ਜਿੰਦਾਬਾਦ! ਜਿੰਦਾਬਾਦ! ਫਤਿਹ ਜੰਗ ਸਿੰਘ ਬਾਜਵਾ ਬੀਜੇਪੀ ਦੇ ਲੀਡਰ ਨੂੰ ਘੇਰ ਲਿਆ ਹੈ ਕਿਸਾਨਾਂ ਵੱਲੋਂ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੇ ਮਾਝਾ ਕਿਸਾਨ ਸੰਘਰਸ਼ ਕਮੇਟੀ ਵੱਲੋਂ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ।
ਮੁਰਦਾਬਾਦ! ਬੀਜੇਪੀ ਮੁਰਦਾਬਾਦ!
ਬਿਲਕੁਲ ਤੰਗ ਨਹੀਂ ਕੀਤਾ ਜਾ ਰਿਹਾ, ਆਮ ਲੋਕ ਨਿਕਲ ਰਹੇ ਨੇ ਔਰ ਬੀਜੇਪੀ ਦੀਆਂ ਬੱਸਾਂ ਨੂੰ ਕਿਸਾਨਾਂ ਨੇ ਘੇਰ ਲਿਆ ਹੈ ਗੁਰਦਾਸਪੁਰ 'ਚ। ਇਹ ਹੁਣ ਵਾਪਸ ਮੋੜ ਰਹੇ ਨੇ। ਇਹ ਉਹੀ ਲੀਡਰ ਨੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ, ਜਿਨ੍ਹਾਂ ਨੂੰ ਸਵੇਰੇ ਘਰ 'ਚ ਪੁਲਿਸ ਵੱਲੋਂ ਨਜ਼ਰਬੰਦ ਕੀਤਾ ਗਿਆ ਸੀ, ਪਰ ਉੱਥੇ ਵੀ ਪੁਲਿਸ ਨਾਲ ਟਾਕਰਾ ਕਰਕੇ ਇਹ ਰੋਡ ਤੱਕ ਪਹੁੰਚ ਚੁੱਕੇ ਨੇ ਔਰ ਹੁਣ ਰੋਡ ਦੇ ਉੱਪਰ ਬੀਜੇਪੀ ਦੀਆਂ ਬੱਸਾਂ ਵਾਪਸ ਜਾ ਰਹੀਆਂ ਨੇ।
ਉਹ ਸਾਈਡ ਦੇ ਦੇ ਰੋਡ।
ਸਾਰੇ ਸਿੱਖ ਵਿੱਚ ਮੈਂ
ਇਹਨਾਂ ਨੂੰ ਜਾਣ ਦਿਓ।
ਸਾਈਡ ਦੇ ਦੇ ਵੀਰੋ।
ਚਲੋ, ਇਹਨਾਂ ਨੂੰ ਲੰਘ ਲੈਣ ਦਿਓ। ਆ ਜਾਓ, ਆ ਜਾਓ। ਆਹ ਦੇਖੋ ਜੀ। ਆਹ ਦੇਖੋ ਜੀ, ਬੀਜੇਪੀ ਦੀਆਂ ਬੱਸਾਂ ਰੈਲੀ 'ਚ ਜਾਣ ਤੋਂ ਬਗੈਰ ਵਾਪਸ ਮੋੜੀਆਂ ਜਾ ਰਹੀਆਂ ਨੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਅਤੇ ਮਾਝਾ ਕਿਸਾਨ ਸੰਘਰਸ਼ ਕਮੇਟੀ। ਕਿਸਾਨਾਂ ਦਾ ਪੱਕਾ ਫੈਸਲਾ ਹੈ ਕਿ ਇੱਥੋਂ ਬੀਜੇਪੀ ਦੀ ਕੋਈ ਗੱਡੀ, ਬੱਸ ਅੱਗੇ ਰੈਲੀ ਵੱਲ ਨਹੀਂ ਜਾਏਗੀ, ਜੋ ਵੀ ਵਾਪਸ। ਆਹ ਵੇਖੋ ਜੀ, ਕਿਸਾਨਾਂ ਵੱਲੋਂ ਫਤਿਹ ਜੰਗ ਸਿੰਘ ਬਾਜਵਾ ਨੂੰ ਘੇਰ ਲਿਆ ਗਿਆ ਹੈ ਰਸਤੇ 'ਚ, ਜੋ ਰੈਲੀ 'ਚ ਜਾਣ ਦੀ ਕੋਸ਼ਿਸ਼ ਕਰ ਰਹੇ ਨੇ।
ਮੋਦੀ ਸਰਕਾਰ
ਮੁਰਦਾਬਾਦ! ਮੁਰਦਾਬਾਦ!
ਮੋਦੀ ਸਰਕਾਰ ਮੋਦੀ ਸਰਕਾਰ ਕਿਸਾਨ ਮਜ਼ਦੂਰ ਏਕਤਾ
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ
ਜਿੰਦਾਬਾਦ! ਜਿੰਦਾਬਾਦ! ਫਤਿਹ ਜੰਗ ਸਿੰਘ ਬਾਜਵਾ ਬੀਜੇਪੀ ਦੇ ਲੀਡਰ ਨੂੰ ਘੇਰ ਲਿਆ ਹੈ ਕਿਸਾਨਾਂ ਵੱਲੋਂ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੇ ਮਾਝਾ ਕਿਸਾਨ ਸੰਘਰਸ਼ ਕਮੇਟੀ ਵੱਲੋਂ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ।
ਮੁਰਦਾਬਾਦ! ਬੀਜੇਪੀ ਮੁਰਦਾਬਾਦ!
ਬਿਲਕੁਲ ਤੰਗ ਨਹੀਂ ਕੀਤਾ ਜਾ ਰਿਹਾ, ਆਮ ਲੋਕ ਨਿਕਲ ਰਹੇ ਨੇ ਔਰ ਬੀਜੇਪੀ ਦੀਆਂ ਬੱਸਾਂ ਨੂੰ ਕਿਸਾਨਾਂ ਨੇ ਘੇਰ ਲਿਆ ਹੈ ਗੁਰਦਾਸਪੁਰ 'ਚ। ਇਹ ਹੁਣ ਵਾਪਸ ਮੋੜ ਰਹੇ ਨੇ।
ਇਹ ਉਹੀ ਲੀਡਰ ਨੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ, ਜਿਨ੍ਹਾਂ ਨੂੰ ਸਵੇਰੇ ਘਰ 'ਚ ਪੁਲਿਸ ਵੱਲੋਂ ਨਜ਼ਰਬੰਦ ਕੀਤਾ ਗਿਆ ਸੀ, ਪਰ ਉੱਥੇ ਵੀ ਪੁਲਿਸ ਨਾਲ ਟਾਕਰਾ ਕਰਕੇ ਇਹ ਰੋਡ ਤੱਕ ਪਹੁੰਚ ਚੁੱਕੇ ਨੇ ਔਰ ਹੁਣ ਰੋਡ ਦੇ ਉੱਪਰ ਬੀਜੇਪੀ ਦੀਆਂ ਬੱਸਾਂ ਵਾਪਸ ਜਾ ਰਹੀਆਂ ਨੇ।
ਉਹ ਸਾਈਡ ਦੇ ਰੋਡ।
ਸਾਰੇ ਸਿੱਖ ਵਿੱਚ ਮੈਂ
ਇਹਨਾਂ ਨੂੰ ਜਾਣ ਦਿਓ।
ਸਾਈਡ ਦੇ ਵੀਰੋ।
ਚਲੋ, ਇਹਨਾਂ ਨੂੰ ਲੰਘ ਲੈਣ ਦਿਓ। ਆ ਜਾਓ, ਆ ਜਾਓ। ਆਹ ਦੇਖੋ ਜੀ। ਆਹ ਦੇਖੋ ਜੀ, ਬੀਜੇਪੀ ਦੀਆਂ ਬੱਸਾਂ ਰੈਲੀ 'ਚ ਜਾਣ ਤੋਂ ਬਗੈਰ ਵਾਪਸ ਮੋੜੀਆਂ ਜਾ ਰਹੀਆਂ ਨੇ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਅਤੇ ਮਾਝਾ ਕਿਸਾਨ ਸੰਘਰਸ਼ ਕਮੇਟੀ। ਕਿਸਾਨਾਂ ਦਾ ਪੱਕਾ ਫੈਸਲਾ ਹੈ ਕਿ ਇੱਥੋਂ ਬੀਜੇਪੀ ਦੀ ਕੋਈ ਗੱਡੀ, ਬੱਸ ਅੱਗੇ ਰੈਲੀ ਵੱਲ ਨਹੀਂ ਜਾਏਗੀ, ਜੋ ਵੀ ਵਾਪਸ।